ਵੇਖੀਏ ਬੜੀ ਇਹ ਚੰਗੀ ਦੁਨੀਆਂ, ਵੇਖੀਏ ਬੜੀ ਇਹ ਚੰਗੀ ਦੁਨੀਆਂ, ਦਿਲੋਂ ਨਾ ਸਾਥੀ ਸੰਗੀ ਦੁਨੀਆਂ। ਮੋਮ ਜਿਹੀ ਇਹ ਵੇਖਣ ਨੂੰ ਹੈ, ਮੋਮ ਜਿਹੀ ਇਹ ਵੇਖਣ ਨੂੰ ਹੈ, ਅੰਦਰੋਂ ਬੜੀ ਬੇਢੰਗੀ ਦੁਨੀਆਂ। ਦਿਖਦੀ ਰੱਬ ਰੱਬ ਕਰਦੀ ਮੂੰਹੋਂ, ਦਿਖਦੀ ਰੱਬ ਰੱਬ ਕਰਦੀ ਮੂੰਹੋਂ, ਫੇਰ ਏ ਛੁਰੀ ਨਾ ਸੰਗੀ ਦੁਨੀਆਂ। ਲੱਗਦੀ ਹੈ ਇਹ ਧਰਮ ਦੀ ਪੱਕੀ, ਲੱਗਦੀ ਹੈ ਇਹ ਧਰਮ ਦੀ ਪੱਕੀ, ਪਰ ਫਰੇਬ ਦੀ ਮੰਡੀ ਦੁਨੀਆਂ। ਪਾ ਕੇ ਫਿਰੇ ਮਖੌਟਾ ਰੱਬ ਦਾ, ਪਾ ਕੇ ਫਿਰੇ ਮਖੌਟਾ ਰੱਬ ਦਾ, ਆਪਣੇ ਮੂੰਹੋਂ ਚੰਗੀ ਦੁਨੀਆਂ। ਕਾਮ ਕ੍ਰੋਧ ਲੋਭ ਮੋਹ ਰੱਜ ਕੇ, ਕਾਮ ਕ੍ਰੋਧ ਲੋਭ ਮੋਹ ਰੱਜ ਕੇ, ਰੱਬ ਵਾਲੀ ਇਹ ਡੰਗੀ ਦੁਨੀਆਂ। ਟੁੱਟਦੀ ਜਾਏ ਨਾ ਜੁੜਦੀ ਵੇਖੀ, ਟੁੱਟਦੀ ਜਾਏ ਨਾ ਜੁੜਦੀ ਵੇਖੀ, ਹੁਣ ਨਾ ਜਾਣੀ ਗੰਢੀ ਦੁਨੀਆਂ। ਵਡਿਆਈਆਂ ਸ਼ਿੰਗਾਰਿਆ ਮੂੰਹ ਤੇ, ਵਡਿਆਈਆਂ ਸ਼ਿੰਗਾਰਿਆ ਮੂੰਹ ਤੇ, ਪਿੱਠ ਤੇ ਕਰਦੀ ਭੰਡੀ ਦੁਨੀਆਂ, ਪਿੱਠ ਤੇ ਕਰਦੀ ਭੰਡੀ ਦੁਨੀਆਂ।